ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਹਨਾ। ਤੇ ਤੀਆਂ ਦਾ ਸਾਡਾ ਮੁੱਕ ਗਿਆ ਸਾਰਾ ਕੰਮ, ਮਤਲਬ ਕਿੱਦਣ ਦੇ ਅਸੀਂ ਤੀਆਂ ਤੀਆਂ ਕਰ ਰਹੇ ਸੀਗੇ, ਤੀਆਂ ਮਨਾਓਗੇ ਤਾਂ ਸਾਡਾ ਕੰਮ ਹੋ ਗਿਆ ਖਤਮ। ਹੁਣ ਅਗਲੇ ਸਾਲ ਪਰ ਜਾ ਰਹੀਆਂ ਤੇ ਅਗਲੇ ਸਾਲ ਕੋਸ਼ਿਸ਼ ਕਰਾਂਗੇ, ਦੇਖਾਂਗੇ ਇਹ ਤੋਂ ਵੀ ਜ਼ਿਆਦਾ ਵਧੀਆ ਮਨਾਵਾਂਗੇ, ਵੀ ਮਤਲਬ ਪੂਰੇ ਉਹਦੇ ਨਾਲ ਵੀ ਜਿਹੜੀਆਂ ਤੁਹਾਨੂੰ ਵੀ ਇਹ ਤੋਂ ਵੀ ਜ਼ਿਆਦਾ ਪਸੰਦ ਆਉਣ। ਇਸ ਵਾਰ ਦੀਆਂ ਤੀਆਂ 'ਚ ਵੀ ਅਸੀਂ ਬਹੁਤ ਮਜ਼ਾ ਕੀਤਾ, ਬਹੁਤ ਮਜ਼ਾ ਆਇਆ ਸਾਨੂੰ ਤਾਂ। ਉਮੀਦ ਹੈ ਵੀ ਤੁਹਾਨੂੰ ਵੀ ਮਜ਼ਾ ਆਇਆ ਹੋਊਗਾ। ਤੇ ਹੁਣ ਇੱਧਰ ਮੈਂ ਆਬੂ ਦਾ ਵਾਰੀ ਹੈ ਸਿਰ। ਆਬੂ ਨੇ ਦੇਖੋ ਕਿੰਨਾ ਰੌਲਾ ਪਾਇਆ ਪਿਆ ਏ, ਸਿਰ ਨਹੀਂ ਬਹਾ ਰਿਹਾ ਹੈਗਾ, ਕਿਉਂਕਿ ਅੱਜ ਮੇਰੀ ਦਰਾਣੀ ਚੱਲੀ ਆਪਦੇ ਪੇਕਿਆਂ ਨੂੰ, ਕਿਉਂਕਿ ਕਿੱਦਣ ਦੀ ਕਹਿ ਰਹੀ ਸੀਗੀ ਮੈਂ ਜਾਣਾ ਹੈ, ਵੀ ਰੱਖੜੀਆਂ ਦੇ ਪਹਿਲਾਂ ਜਾਣਾ ਹੈ, ਫਿਰ ਰੱਖੜੀਆਂ ਨੂੰ ਵੀ ਜਾਣਾ ਹੈ, ਤਾਂ ਕਰਕੇ ਵੀ ਮੈਂ ਹੁਣ ਜਾ ਕੇ ਆਉਣਾ ਹੈ। ਬਸ 4-5 ਦਿਨ ਲਾ ਕੇ ਆਊਗੀ, ਇਸ ਵਾਰ ਜ਼ਿਆਦਾ ਦਿਨ ਨਹੀਂ ਲਾ ਕੇ ਆਉਂਦੀ। ਤੇ ਇੱਧਰ ਅਵਰਾਜ ਦੇਖੋ ਸਿਰ ਨਹੀਂ ਬਹਾ ਰਿਹਾ, ਬਹੁਤ ਔਖਾ ਕਰ ਰਿਹਾ। ਤੇ ਫਿਰ ਇਹਦੇ ਬਾਅਦ ਮੈਂ ਕਾਰਟੂਨ ਲਾਉਂਦੀ ਹੁੰਦੀ ਹਾਂ। ਦੇਖੋ, ਆਹ ਦੇਖੋ ਕਿਵੇਂ ਸਿਰ ਝਾੜ ਰਿਹਾ, ਦੇਖੋ ਸਪੋਲੀਆਂ ਵਾਂਗੂ ਵਾਲ ਸਾਰੇ ਖੰਡਾਈ ਬੈਠਾ ਏ। ਇਹਦੇ ਵਾਲ ਨਾ ਕੁੰਡਲਾਂ ਵਾਲੇ ਨੇ, ਜਿਵੇਂ ਨੂਡਲਸ ਬਣ ਜਾਂਦੇ ਨੇ ਉਵੇਂ ਨੇ ਇਹਦੇ ਵਾਲ। ਚੱਲ ਝਾਟਾ ਖੰਡਾਈ ਬੈਠਾ ਏ ਮੂਹਰੇ ਤੇ ਬਹਾ ਨਹੀਂ ਰਿਹਾ, ਰੋ ਰਿਹਾ ਏ। ਤੇ ਫਿਰ ਮੈਂ ਉਹਨੂੰ ਕਾਰਟੂਨ ਲਾ ਕੇ ਦਿੰਦੀ ਹੁੰਦੀ ਹਾਂ, ਬਾਅਦ 'ਚ ਫੇਰ ਟਿਕਾਉਂਦੀ ਹੁੰਦੀ ਹਾਂ। ਤੇ ਉਹਦੀ ਮੰਮੀ ਤਾਂ ਤਿਆਰ ਹੋ ਰਹੀ ਸੀਗੀ, ਤਾਂ ਕਰਕੇ ਹੁਣ ਮੈਂ ਸਿਰ ਵਾਹ ਰਹੀ ਹਾਂ। ਚੱਲ ਕੋਈ ਨਾ, ਉਹ ਵੀ ਜਾਂ ਕਿਤੇ ਜਾਣਾ ਹੁੰਦਾ ਇਹਨੂੰ ਹਮੇਸ਼ਾ ਮੈਂ ਹੀ ਤਿਆਰ ਕਰਦੀ ਹੁੰਦੀ ਹਾਂ। ਕੱਦੂ ਨੂੰ ਆਰਾਮ ਨਾਲ ਬੈਠਾ, ਇਹਨੂੰ ਕੋਈ ਪਤਾ ਨਹੀਂ ਵੀ ਮੈਂ ਜਾਣਾ ਏ। ਮੈਂ ਇਹਨੂੰ ਕਹਿ ਰਹੀ ਹਾਂ ਵੀ ਸਾਡਾ ਜੀਅ ਨਹੀਂ ਲੱਗਣਾ ਹੈਗਾ, ਕਿਉਂਕਿ ਮੇਰਾ ਤਾਂ ਅਬੂ ਬਿਨਾਂ ਜਮਾ ਜੀਅ ਨਹੀਂ ਲੱਗਦਾ ਹੈਗਾ, ਕਿਉਂਕਿ ਹਰ ਵਕਤ ਮੰਮਾ ਮੰਮਾ ਕਹਿ ਕੇ ਹਾਕਾਂ ਮਾਰੀ ਜਾਂਦਾ ਏ, ਮੰਮਾ ਮੰਮਾ। ਫਿਰ ਬਸ ਇਹਨੂੰ ਚਾਰ ਮੈਨੂੰ ਜਦ ਇਹ ਚਲੇ ਜਾਂਦਾ ਏ, ਫਿਰ ਮੈਨੂੰ ਇਹਦੀਆਂ ਹਾਕਾਂ ਹੀ ਸੁਣੀ ਜਾਂਦੀਆਂ ਵੀ ਮੈਨੂੰ ਇੱਧਰ ਤੋਂ ਆਵਾਜ਼ ਮਾਰ ਰਿਹਾ, ਉੱਧਰ ਤੋਂ, ਤਾਂ ਕਰਕੇ ਉਹਨੂੰ ਕਹਿ ਰਹੀ ਵੀ ਮੇਰਾ ਨਹੀਂ ਜੀਅ ਲੱਗਣਾ ਹੈਗਾ ਤੇਰੇ ਬਿਨਾਂ।
ਥੋੜਾ
ਹਾਂ, ਮੈਂ ਤਾਂ ਆਪ ਕਹਿ ਰਹੀ ਵੀ ਦੇਖੀ ਬੈਗ ਕਿੱਡਾ ਭਰਿਆ।
ਖਾਲੀ ਪਿਆ।
ਖਾਲੀ ਹੈ।
ਕਿਉਂਕਿ ਐਤਕੀ ਮੈंने ਇੰਨੇ ਦਿਨ ਲਾਣੇ ਨਹੀਂ ਨਾ।
ਐਨੇ ਦਿਨ ਲਾਣੇ ਨਹੀਂ।
ਫਿਰ ਉਹ ਛੋਟਾ ਬੈਗ ਉੱਥੇ ਪਿਆ, ਦਿੱਲੀ ਰੱਖਿਆ ਆ ਇਹਦਾ ਡੈਡੀ।
ਬੈਗ ਜ਼ਿਆਦਾ ਬੜਾ ਹੈ।
ਹਾਂ, ਫਿਰ ਛੋਟਾ ਮੇਰੇ ਕੋਲ ਕੋਈ ਹੈ ਨਹੀਂ।
ਲੋ ਮੇਰੀ ਦਰਾਣੀ ਚੱਲੀ ਆਪਦੇ ਪੇਕਿਆਂ ਨੂੰ। ਮੈਂ ਤਾਂ ਇਹ ਵੀ ਸਮਝਾਈ ਤੀ, ਸਮਝੀ ਨਹੀਂ। ਮੈਂ ਕਿਹਾ ਸਾਉਣ ਦੀਆਂ ਤੀਆਂ ਤਾਂ ਮਨਾ ਲੀਆਂ, ਹੁਣ ਕਿਆ ਕਰਨਾ ਜਾ ਕੇ।
ਹੁਣ ਉੱਥੇ ਗਿੱਧਾ ਪਾ ਲਾਂਗੇ।
ਉੱਥੇ ਪਾ ਲਈ।
ਕੱਲੀ ਪਾਉਂਗੀ ਉੱਥੇ ਔਰਤਾਂ ਹੀ।
ਕਿ ਬੇਬੇ ਨੂੰ ਲਾ ਲਈ ਨਾਲ।
ਮੇਰੀ ਬੇਬੇ ਨੂੰ ਲਾ ਲੂਗੀ ਨਾਲ।
ਗਿੱਧਾ ਉਹ ਬੋਲੀਆਂ ਪਾਈ ਜਦੋਂ ਗਿੱਧਾ ਪਾਈ ਹਨਾ।
ਤੀਆਂ ਤੀਆਂ ਤਾਂ ਅਸੀਂ ਉਰੇ ਮਨਾ ਲੀਆਂ।
ਦੇਖੀ ਕਿਵੇਂ ਛੁੱਟ ਰਿਹਾ ਵੀ ਮੰਮਾ ਚੱਲੀ, ਤੂੰ ਵੀ ਨਾਲੇ ਜਾਏਗਾ, ਤੂੰ ਟੋਕਰੀ 'ਚ ਬਹਿ ਜਾ। ਹੈ ਹਾਂ, ਟੀ ਟੀ 'ਚ ਚੱਲੀ ਹੈ ਮੰਮਾ।
ਏਸੀ।
ਹੈ ਏਸੀ ਲਾ ਦੇ, ਠੰਡਾ ਹੋ ਜਾਊਗੀ ਗੱਡੀ।
ਬੜਾ ਪਲ ਦੇ ਪਰ ਮੈਨੂੰ ਤਾਂ ਆਉਂਦਾ ਨਹੀਂ ਆਉਂਦਾ।
ਹਾਂ, ਆ ਫੜੀ ਮੇਰੇ। ਹਾਂ ਹਾਂ ਹਾਂ। 10 10 ਦੇ 20 ਦਾ ਏ।
20 ਦਾ ਲੈ ਲਓ ਫਿਰ। 50 ਦਾ ਤਾਂ ਆਪਣੇ ਲਗਾਉਣਾ ਨਹੀਂ ਪਾਉਣਾ। ਕੱਲ ਕੱਲ ਤਾਂ ਸਾਰੇ ਲੱਗ ਗਏ।
ਰਾਹ ਦੇਖੀ ਦੇਖੀ।
ਚੱਲ ਤੂੰ ਰਹਿਣ ਦੇ।
ਆ ਜਾ, ਮੈਨੂੰ ਤਾਂ ਕਾਹਲੀ ਲੱਗੀ ਪਈ ਆ। ਬਾਬੂ ਬਾਏ ਬਾਬੂ। ਅਬੂ ਇੱਧਰ ਦੇਖ, ਬਾਏ ਕਰਦੇ ਇੱਧਰ ਪਿੱਛੇ।
ਬਾਏ ਤਾਂ ਕਰ ਜਾਣਾ।
ਬਾਏ ਕਰਦੇ।
ਬਾਏ।
ਨਾ ਦੇਖਦਾ ਵੀ ਨਹੀਂ।
ਟੱਟੀ ਦਾ ਤਾਂ ਇਹ ਸ਼ੌਕੀਨ ਆ ਪੂਰਾ।
ਚੱਲੇ, ਹੁਣ ਨਹੀਂ ਮੁੜਦਾ ਹਫਤਾ। ਆਬੂ ਦਾ ਸੈੱਟ ਆਇਆ ਆਨਲਾਈਨ ਦੂਜਾ।
ਕੱਲ ਮੰਗਾਇਆ ਤਾਂ।
ਖੋਲੀ ਬੀਬੀ ਮਾੜਾ ਜਿਹਾ ਨੂੰ।
ਮੈਂ ਖੋਲਣਾ ਨਹੀਂ ਹੈ।
ਕਿਉਂ? ਬੀਬੀ ਦਾ ਟਾਈਫਾਇਡ ਅਜੇ ਗਿਆ ਨਹੀਂ ਹੈਗਾ, ਇਸ ਕਰਕੇ ਬੀਬੀ ਖੋਲਦੀ ਨਹੀਂ ਹੈ। ਕੋਈ ਗੱਲ ਨਹੀਂ, ਆਬੂ ਦਾ ਸੈੱਟ ਆਪਾਂ ਖੋਲ ਕੇ ਦੇਖਦੇ ਹਾਂ। ਹਰੇ ਰੰਗ ਦਾ ਇਹ ਤੋਤਾ ਫਰੀ ਪੈਰਟ ਕਲਰ ਪਾਊਗਾ। ਅੱਜ ਕਾਲਾ ਪਾ ਕੇ ਗਿਆ ਏ, ਹੁਣ ਹਰਾ ਪਾਊਗਾ। ਲਓ ਜੀ, ਇਹ ਆਇਆ ਫਲਿੱਪਕਾਰਟ ਤੋਂ। ਪਹਿਲਾਂ ਵੀ ਜਿਹੜਾ ਸੈੱਟ ਆਰਡਰ ਕਰਿਆ ਤਾਂ ਬਹੁਤ ਸੋਹਣਾ ਤਾ, ਕੱਪੜਾ ਹੀ ਬਹੁਤ ਸੋਹਣਾ ਤਾ। ਪਹਿਲੇ ਵਾਲਾ 180 ਰੁਪਏ ਦਾ ਤਾ, ਇਹ ਪਤਾ ਨਹੀਂ 200 200 ਦਾ ਹੋਣਾ ਸ਼ਾਇਦ, ਜਾਂ ਭਾਈ ਲੈ ਕੇ ਤਾਂ 266 ਰੁਪਇਆ ਗਿਆ ਤਾਂ 30-40 ਰੁਪਏ ਤਾਂ ਉਹਨਾਂ ਦੀ ਡਿਲੀਵਰੀ ਹੁੰਦੀ ਆ। ਇਸ ਕਰਕੇ ਮੇਰੇ ਨਾ ਇੱਕ ਹੱਥ 'ਚ ਫੋਨ ਹੈ ਤੇ ਦੂਜੇ ਹੱਥ ਨਾਲ ਮੈਂ ਖੋਲ ਰਹੀ ਹਾਂ ਉਹਦਾ ਪੋਪਲੇ ਦਾ ਸੈੱਟ। ਆਹ ਲਓ ਜੀ, ਟੈਡੀ ਬੀਅਰ ਵਾਲਾ ਆ ਨਿੱਕਰ, ਇਹਦਾ ਵੀ ਕੱਪੜਾ ਬਹੁਤ ਸੋਹਣਾ ਹੈ, ਬਹੁਤ ਸੋਹਣਾ ਕਲਰ ਆ। ਇਹ ਨਿੱਕਰ ਆਨਲਾਈਨ ਕੱਪੜੇ ਬਹੁਤ ਸੋਹਣੇ ਮਿਲ ਜਾਂਦੇ ਆ। ਮੈਂ ਕਦੇ ਮੰਗਵਾਏ ਨਹੀਂ ਯੂਵੀ ਦੇ, ਪਰ ਆਬੂ ਦੇ ਮੰਗਵਾ ਰਹੇ ਆ ਹੁਣ। ਪਤਾ ਇੱਕ ਵਾਰ ਮੰਗਾਇਆ ਤਾਂ ਯੂਵੀ ਦਾ ਟਰੈਕ ਸੂਟ ਬਹੁਤ ਵਧੀਆ ਨਿਕਲਿਆ ਤਾਂ, ਪਰ ਛੋਟੇ ਬੱਚਿਆਂ ਦੇ ਕੱਪੜੇ ਪਹਿਲੀ ਵਾਰ ਦੇਖੇ ਆਨਲਾਈਨ। ਕੱਪੜਾ ਵੀ ਐ ਨਾ, ਕਈ ਵਾਰ ਤਾਂ ਨਹੀਂ ਡਰਦੇ ਮੰਗਵਾਉਂਦੇ, ਪਤਾ ਨਹੀਂ ਕੱਪੜਾ ਕਿੱਦਾਂ ਦਾ ਹੋਊਗਾ ਹੈ ਨਾ, ਪੈਸੇ ਵੇਸਟ ਨਾ ਜਾਣ ਇਹ ਵੋ, ਫਿਰ ਤਾਂ ਕਰਕੇ ਨਾ ਦੇਖੇ ਵੀ ਨਾ ਡਰ ਜਿਹਾ ਲੱਗਦਾ ਏ। ਟਰੈਕ ਸੂਟ ਮੰਗਾਇਆ ਸੀਗਾ, ਉਹ ਵੀ 1400-1500 ਦਾ ਤਾਂ ਚੱਲ ਰੇਟ ਦੇ ਹਿਸਾਬ ਨਾਲ ਠੀਕ ਤਾ, ਪਰ ਇਹ ਵੀ ਹੁਣ ਰੇਟ ਦੇ ਹਿਸਾਬ ਨਾਲ ਕੱਪੜਾ ਬਹੁਤ ਵਧੀਆ ਏ। ਆਉਂਦਾ ਵੀ ਕੀ ਆ 180 ਜਾਂ 200 ਰੁਪਏ 'ਚ ਬਹੁਤ ਸੋਹਣਾ ਸੈੱਟ ਆ, ਬਹੁਤ ਜ਼ਿਆਦਾ ਸੋਹਣਾ, ਕੱਪੜਾ ਹੀ ਬਹੁਤ ਵਧੀਆ। ਜ਼ਿਆਦਾਤਰ ਤਾਂ ਆਪਾਂ ਨੂੰ ਕੱਪੜਾ ਵਧੀਆ ਚਾਹੀਦਾ, ਕੱਪੜਾ ਬਹੁਤ ਵਧੀਆ ਇਹਦਾ। ਲਓ ਜੀ, ਹੁਣ ਟਾਈਮ ਹੋ ਗਿਆ 6:15 ਦਾ। ਮੇਰੀ ਨਾ ਫੋਨ 'ਚ, ਜਿਵੇਂ ਪਹਿਲਾਂ ਵੀ ਤੁਹਾਨੂੰ ਕਈ ਵੀਡੀਓਜ਼ 'ਚ ਦੱਸਿਆ, ਫੋਨ 'ਚ ਖਰਾਬੀ ਆ। ਇੱਥੇ ਅਸੀਂ ਗੱਲਾਂ ਕਰਦੇ ਆ, ਬਾਅਦ 'ਚ ਜਦ ਮੈਂ ਚੈੱਕ ਕਰਦੀ ਹਾਂ ਆਵਾਜ਼ ਨਹੀਂ ਆ ਰਹੀ ਹੁੰਦੀ, ਤਾਂ ਮੈਨੂੰ ਉਹੀ ਗੱਲਾਂ ਬਾਅਦ 'ਚ ਰਿਕਾਰਡ ਕਰਨੀਆਂ ਪੈਂਦੀਆਂ ਵੀ ਅਸੀਂ ਕੀ ਗੱਲਾਂ ਕਰ ਰਹੇ ਸੀ ਉਸ ਟਾਈਮ। ਅਤੇ 6:15 ਦਾ ਟਾਈਮ ਹੋ ਗਿਆ ਅਤੇ ਰੋਟੀ ਅੱਜ ਅਸੀਂ ਜਲਦੀ ਲਾ ਲਈ, 5:45 ਹੀ ਲਾ ਲਈ, ਕਿਉਂਕਿ ਦਰਾਣੀ ਜਠਾਣੀ ਅਸੀਂ ਰੋਟੀ ਥੋੜ੍ਹਾ ਸਾਨੂੰ ਹੌਲੀ ਲਾਉਣ ਦਾ ਐਕਸਪੀਰੀਅੰਸ ਹੈ। ਜਦ ਮੰਮੀ ਲੱਗਦੀ ਹੈ ਸਾਡੇ ਨਾਲ ਤਾਂ ਬਹੁਤ ਜਲਦੀ ਰੋਟੀ ਲਾ ਹੋ ਜਾਂਦੀ ਆ।
ਤੇ ਬਸ ਇੱਧਰ ਹੁਣ ਮੈਂ ਬਾਹਰ ਆ ਗਈ ਵਿਹੜੇ 'ਚ। ਵਿਹੜੇ ਬੱਦਲ ਦੇਖੋ ਕਿੰਨਾ ਹੋ ਰਿਹਾ ਏ। ਤੇ ਇੱਧਰ ਬੀਬੀ ਨੂੰ ਮੈਂ ਕੈਮਰੇ 'ਚ ਲੈਂਦੀ ਹਾਂ, ਬੀਬੀ ਕਹਿੰਦੀ ਮੈਂ ਨਹੀਂ ਆਉਣਾ ਹੈਗਾ ਕੈਮਰੇ 'ਚ। ਤਾਂ ਮੈਂ ਬੀਬੀ ਨੂੰ ਫੇਰ ਦੁਬਾਰਾ ਸਮਝਾਉਂਦੀ ਹਾਂ ਵੀ ਬੀਬੀ ਬੈਕ ਬੈਕ ਵੀ ਫੋਨ ਦਾ ਪਿਛਲਾ ਪਾਸਾ ਦਿਖ ਰਿਹਾ ਵੀ ਇਹਦੇ 'ਚ ਕੋਈ ਚੱਕਰ ਨਹੀਂ ਹੈਗਾ। ਬੀਬੀ ਕਹਿੰਦੀ ਨਹੀਂ ਨਹੀਂ, ਮੈਂ ਨਹੀਂ ਆਉਣਾ ਹੈਗਾ, ਬਸ ਵੀ ਮੈਨੂੰ ਮਨਾ ਕੀਤਾ ਏ ਵੀ ਉਹ ਨਹੀਂ ਦੇਖਣਾ ਹੈਗਾ ਫੋਨ, ਤਾਂ ਜਮਾਂ ਹੀ ਨਹੀਂ ਦੇਖਣਾ। ਇਸ ਕਰਕੇ ਮੈਂ ਬਾਰ-ਬਾਰ ਸਮਝਾ ਰਹੀ ਹਾਂ, ਪਰ ਬੀਬੀ ਸਮਝਦੀ ਨਹੀਂ ਹੈਗੀ। ਮੈਂ ਕਿਹਾ ਚੱਲ ਕੋਈ ਨਾ। ਇੱਥੇ ਬੀਬੀ ਦੀਆਂ ਬਹੁਤ ਫਨੀ ਜਿਹੀਆਂ ਗੱਲਾਂ ਸੀਗੀ ਜਿਹੜੀਆਂ ਐਡ ਕਰੀਆਂ ਤੀਆਂ ਮੈਂ, ਤਾਂ ਕਰਕੇ ਉਹ ਵੀ ਨਾਲੇ ਉਹ ਹੋ ਗਈਆਂ। ਤੇ ਬਸ ਹੁਣ ਅਸੀਂ ਜਾਣਾ ਸੀ ਗੁਰਦੁਆਰੇ ਥੋੜ੍ਹੀ ਦੇਰ ਤੱਕ, ਬਸ 15 ਮਿੰਟ ਤੱਕ ਯੂਵੀ ਆ ਜਾਊਗਾ 6:30 ਵਜੇ। ਫਿਰ ਯੂਵੀ ਨੂੰ ਨਾਲੇ ਲੈ ਕੇ ਜਾਵਾਂਗੇ ਵੀ ਫਿਰ ਨਹੀਂ ਪਿੱਛੇ ਤੇ ਆ ਕੇ ਰੌਲਾ ਪਾਊਗਾ ਵੀ ਮੰਮਾ ਹਰ ਦਾਦੀ ਮੰਮਾ ਮੈਨੂੰ ਛੱਡ ਕੇ ਗੁਰਦੁਆਰੇ ਆਪ ਲੰਘ ਗਏ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਨੇ ਯੂਵੀ ਜਦ ਤੱਕ ਆਊਗਾ ਨੇ ਮੈਂ ਹਰਪ੍ਰੀਤ ਉਹਨਾਂ ਦੇ ਜਾ ਕੇ ਅਮਰੂਦ ਤੋੜ ਲਿਆਉਂਦੀ ਹਾਂ ਚਾਰ ਪੰਜ ਜਾ ਕੇ, ਕਿਉਂਕਿ ਉਹਨਾਂ ਦੇ ਅਮਰੂਦ ਬਹੁਤ ਵਧੀਆ ਮੈਨੂੰ ਸਾਹਮਣੇ ਦਿਖ ਰਹੇ ਤੇ ਖਾਣ ਨੂੰ ਜੀਅ ਕਰ ਰਿਹਾ। ਤਾਂ ਬੀਬੀ ਕਹਿੰਦੀ ਤੋੜ ਲਿਆ ਵੀ ਅਮਰੂਦ ਖਾ ਲਾਂਗੇ। ਤਾਂ ਕਰਕੇ ਮੈਂ ਉੱਧਰ ਭੱਗ ਗਈ ਸੀਗੀ, ਹੁਣ ਚੱਲੀ ਹਾਂ ਉੱਧਰ ਅਮਰੂਦ ਤੋੜਨ। ਬਸ ਹੁਣ ਨਾ ਸਾਰੇ ਹੀ ਮਤਲਬ ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਮੈਂ ਕਿਹਾ ਵੀ ਮੇਰਾ ਇਕੱਲੀ ਦਾ ਹੁਣ ਜੀਅ ਨਹੀਂ ਲੱਗਣਾ ਹੈਗਾ। ਐ ਫੀਲ ਚਾਹੇ ਅਗਲੇ ਦੇ ਅਗਲਾ ਆਪਣੇ ਘਰ ਤੋਂ ਜਾ ਰਿਹਾ, ਪਰ ਐਵੇਂ ਫੀਲ ਜਾ ਹੋ ਜਾਂਦਾ, ਹੋਈ ਜਾਂਦਾ ਮੈਨੂੰ ਵੀ ਪਤਾ ਨਹੀਂ ਮੈਂ ਇਕੱਲੀ ਰਹਿ ਗਈ, ਸਾਰੇ ਕੋਈ ਕਿਤੇ ਚਲੇ ਗਏ, ਕੋਈ ਕਿਤੇ ਚਲੇ ਗਿਆ। ਲਓ ਜੀ, ਮੈਂ ਤੋੜ ਲਿਆਈ ਅਮਰੂਦ, ਪੰਜ ਅਮਰੂਦ ਤੋੜ ਕੇ ਲਿਆਈ ਹਾਂ, ਕਿਉਂਕਿ ਇੱਕ ਮੇਰੇ ਨਾ ਇੱਕ ਹੱਥ 'ਚ ਫੋਨ ਸੀਗਾ, ਫੋਨ ਵੀ ਮੈਂ ਨਾਲੇ ਲੈ ਗਈ ਸੀ। ਤਾਂ ਇੱਕ ਹੱਥ 'ਚ ਬਸ ਪੰਜ ਅਮਰੂਦ ਆਏ ਆ, ਤਾਂ ਪੰਜ ਲਿਆਈ। ਮੈਂ ਕਿਹਾ ਚੱਲ 6-7 ਲਿਆਉਂਗੀ, ਪਰ ਪੰਜ ਅਮਰੂਦ ਠਹਿਰਿਆ ਵੀ ਗੇਰਦੀ ਆ ਰਹੀ ਤੀ ਰਸਤੇ 'ਚ। ਬੀਬੀ ਕਹਿੰਦੀ ਐ ਨਾ ਖਾਓ ਵੀ ਧੋ ਕੇ ਖਾਇਓ, ਵੀ ਕਈ ਵਾਰ ਮੌਸਮ ਉਹ ਹੈ ਵੀ ਕੋਈ ਚੀਜ਼ ਲੱਗ ਜਾਂਦੀ। ਅਮਰੂਦ ਤਾਂ ਠੀਕ ਹੈ, ਮਿੱਠੇ ਆ। ਮਿੱਠੇ ਅਮਰੂਦ ਉਦੋਂ ਖਾਏ ਤੇ ਹਰਪ੍ਰੀਤ ਉਹਨਾਂ ਦੇ ਘਰੇ ਅਸੀਂ ਜਿੱਦਾਂ ਮਹਿੰਦੀ ਲਵਾਉਣ ਗਏ ਤੇ ਮਿੱਠੇ ਪਏ ਤੇ ਸਾਰੇ। ਲਓ ਜੀ, ਹੁਣ ਯੂਵੀ ਨੂੰ ਦੇ ਦਈਏ ਆਪਾਂ ਰੋਟੀ। ਆ ਦਿਨ ਦੇਖ ਲਓ ਸਾਹਮਣੇ ਕਿੰਨਾ ਖੜਾ ਏ, ਦਿਨ ਖੜਾ ਏ ਦੇਖ ਲਓ। ਹਜੇ ਘੁੰਮਣੇ ਵਾਲੇ ਅੱਧੇ ਘੁੰਮ ਰਹੇ ਐ। ਯੂਵੀ ਸਾਜਰੇ ਰੋਟੀ ਲੱਗ ਗਿਆ ਮੰਗਣ ਤੇ ਮੂੰਗੀ, ਕਿਉਂਕਿ ਅੱਜ ਉਹਦੀ ਫੇਵਰੇਟ ਦਾਲ ਹੈ ਯੈਲੋ ਦਾਲ। ਤੇ ਨਾਲੇ ਪਾ ਦਈਏ ਥੋੜਾ ਜਿਹਾ ਦੇਸੀ ਘੀ। ਨਿਆਣੇ ਨੂੰ ਨਾ ਇਹੋ ਜਿਹੀਆਂ ਚੀਜ਼ਾਂ ਵੀ ਦੇਣੀਆਂ ਚਾਹੀਦੀਆਂ ਤਾਂ ਕਿ ਨਿਆਣਾ ਖਾਵੇ। ਇਹ ਆਪਣਾ ਘਰ ਦਾ ਬਣਿਆ ਘੀ ਹੈ, ਦੇਸੀ ਘੀ ਹੈ ਨਾ। ਚਲੋ ਦੂਜਾ ਤਾਂ ਆਪਣੇ ਲਈ ਇੰਨਾ ਅੱਜ ਕੱਲ੍ਹ ਤਾਂ ਸਭ ਨੂੰ ਪਤਾ ਵੀ ਹਾਨੀਕਾਰਕ ਹੁੰਦਾ, ਪਰ ਘਰ ਦਾ ਬਣਿਆ ਆਪਾਂ ਦੇ ਸਕਦੇ ਹਾਂ। ਨਾਲੇ ਨਿਆਣਾ ਖਾਣ ਹੀ ਜਾਂਦਾ ਚੀਜ਼ਾਂ। ਨਹੀਂ ਨਾ ਜੇ ਫਿਰ ਨਾ ਦਈਏ ਤਾਂ ਨਿਆਣੇ ਨੂੰ ਖਾਣ 'ਚ ਬਹੁਤ ਪ੍ਰੋਬਲਮ ਆਉਂਦੀ ਆ। ਇੱਕ ਤਾਂ ਬੱਚੇ ਖਾਂਦੇ ਨਹੀਂ ਤੇ ਦੂਜਾ ਵੀ ਇਹੀ ਜਿਹੀ ਚੀਜ਼ ਉਹਨਾਂ ਦੇ ਮਤਲਬ ਹਾਜ਼ਮ ਨਹੀਂ ਆਉਂਦੀ ਵੀ ਘੀ ਘੂ ਵਗੈਰਾ। ਪਾ ਛੇਤੀ ਕਰ, ਟਾਈਮ ਹੋ ਗਿਆ।
ਲੋ ਜੀ, ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਹੋ ਗਈ ਸਵੇਰ, ਸਵੇਰ ਦਾ ਟਾਈਮ ਹੈਗਾ, ਇਹ ਟਾਈਮ ਹੋ ਗਿਆ, ਟਾਈਮ 7:45 ਹੋ ਗਿਆ, ਕਿਉਂਕਿ
7:45 ਨਹੀਂ, 9:30 ਵੱਜ ਗਏ।
ਕਿਉਂਕਿ ਨਾ ਤੀਆਂ ਤੋਂ ਬਾਅਦ ਮੇਰੀ ਹੋ ਗਈ ਹਾਲਤ ਖਰਾਬ।
ਤੀਆਂ ਤੋਂ ਬਾਅਦ ਇੰਨਾ ਤਾਂ ਟਾਈਮ।
ਸੱਚੀ ਦੱਸਾਂ, ਵਲੌਗ ਤੁਹਾਨੂੰ ਬਸ ਮਾੜੇ ਮਾੜੇ ਸ਼ੋਰਟ ਲੈ ਲੈ ਉਹ ਕਰੂੰਗੀ, ਪਾਉਂਗੀ, ਕਿਉਂਕਿ ਵਲੌਗ ਬਣਾਉਣ ਨੂੰ ਵੀ ਜੀ ਨਹੀਂ ਕਰ ਰਿਹਾ ਜਮਾ ਹੀ, ਨਾ ਤਾਂ ਉੱਠਿਆ ਜਾ ਰਿਹਾ, ਕੰਮ ਕਰ ਰਿਹਾ, ਇੰਨੀ ਗਲਾ ਉਹ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ, ਕਿਉਂਕਿ ਆਹ ਮੌਸਮ ਇਹੀ ਜਿਹੀ ਹੈ ਨਾ, ਇਹ ਮੌਸਮ ਨਾ ਜਿਹੜੀ ਇਹੀ ਜਿਹੀ ਹੋਈ ਪਈ ਆ ਵੀ ਮੇਰੀ ਲੱਤਾਂ ਬਾਹਾਂ 'ਚ ਸਾਰਾ ਦਰਦ ਹੋ ਰਿਹਾ, ਇੰਨੀ ਬੇਕਾਰ ਮੌਸਮ ਹੋਈ ਪਈ ਹੈ ਵੀ ਕਰਿਆ ਕਤਰਿਆ ਖਾਇਆ ਪੀਆ ਵੀ ਕੁਝ ਮਤਲਬ ਉਹ ਵੀ ਨਹੀਂ ਹੈਗਾ ਵੀ ਹੈ ਨਾ, ਜ਼ਿਆਦਾ ਖਾਇਆ ਹੋਵੇ ਜਾਂ ਜ਼ਿਆਦਾ ਗਲਤ ਖਾਇਆ ਹੋਵੇ ਜਾਂ ਫਿਰ ਵੀ ਪਾਣੀ ਪੀਆ ਜਾਂਦਾ ਹੋਵੇ ਠੰਡਾ ਨਾ, ਤਾਂ ਵੀ ਬਸ ਹਾਲਤ ਇੰਨੀ ਖਰਾਬ ਹੋ ਗਈ, ਇੰਨੀ ਬੁਰੀ, ਐਵੇਂ ਹੀ ਬਸ। ਅੱਜ ਤਾਂ ਉੱਠਣ ਨੂੰ ਵੀ ਮਸਾਂ ਉੱਠੇ ਹਾਂ, ਬਸ ਆਹ ਕੰਮ ਪਿਆ ਹੈ, ਸਾਰਾ ਕੰਮ ਵੀ ਬਹੁਤ ਔਖਾ ਕਰਨਾ ਹੈ। ਤੇ ਮੇਰੀ ਦਰਾਣੀ ਚੱਲੀ ਗਈ ਪੇਕਿਆਂ ਨੂੰ, ਕੰਮ ਬਸ ਬਹੁਤ ਔਖਾ ਕਰ ਰਹੀ ਹਾਂ ਹੁਣ, ਲੱਤਾਂ ਬਾਹਾਂ ਦੁਖ ਰਹੀਆਂ ਨੇ ਬਹੁਤ ਜ਼ਿਆਦਾ। ਹੁਣ ਇਹਨੂੰ ਕਹਿ ਰਹੀ ਹਾਂ ਭਾਈ ਟਾਈਮ ਹੋ ਗਿਆ। ਦਵਾਈ ਪਹਿਲਾਂ ਯੂਵੀ ਨੂੰ ਛੱਡ ਕੇ ਆਉਣਾ ਸਕੂਲ।
ਹਾਂ ਨਾ 10,
ਦਵਾਈ ਤਾਂ ਮੈਂ ਲੈ ਕੇ ਆਉਂਗੀ ਜਦ ਆਹ ਝਾੜੂ ਪੋਚਾ ਲਾ ਲਾ ਪਹਿਲਾਂ, ਕੰਮ ਤਾਂ ਹੁਣ ਹਾਂ, ਕੰਮ ਨਿਬੇੜ ਲਾ ਫਿਰ ਚੱਲੂ।
10 ਕੁ ਵਜੇ ਚੱਲਾਂਗੇ, 10 ਕੁ ਵਜੇ ਲਿਆਈਏ। ਸ਼ੋਕ 10 ਵਜੇ ਤੋਂ ਪਹਿਲਾਂ ਤਾਂ ਆਉਂਦਾ ਵੀ ਨਹੀਂ।
ਬਸ ਠੀਕ ਆ।
ਮੈਂ ਵੀ ਛੱਡਿਆ ਮੈਂ ਪਹਿਲਾਂ ਤੂੰ ਕੰਮ ਨਿਬੇੜ ਲਾ ਫਿਰ।
ਲੋ ਜੀ, ਮੈਂ ਨਾ ਆਪਣੀ ਦਾਲ 'ਚ ਰੋਟੀ ਲਈ ਚੂਰ, ਡੇਢ ਰੋਟੀ ਨਾ ਮੈਂ ਹੁਣ ਦਾਲ 'ਚ ਚੂਰ ਕੇ ਰੱਖ ਲਈ। ਰਾਤ ਅਸੀਂ ਮੂੰਗੀ ਮਸਰੀ ਦੀ ਬਣਾਈ ਤੀ, ਹੁਣ ਅਸੀਂ ਸਵੇਰੇ ਬਣਾਈ ਹੈ ਮਾਂਹ ਛੋਲਿਆਂ ਦੀ ਦਾਲ। ਚੂਰ ਕੇ ਹੁਣ ਢੱਕ ਕੇ ਰੱਖ ਦੇਣੀ ਹੈ ਮੈਂ, ਫਿਰ ਇਹ ਪੂਰੀ ਗਲ ਜੂਗੀ, ਫਿਰ ਮੈਂ ਇਹਨੂੰ 15-20 ਮਿੰਟ ਤੱਕ ਖਾਊਂਗੀ। ਯੂਵੀ ਕਹਿੰਦਾ ਮੰਮਾ ਮੇਰਾ ਵਲੌਗ ਬਣਾਓ। ਜਦ ਮੈਂ ਇਹਨੂੰ ਕੱਲ੍ਹ ਕਿਹਾ ਤਾਂ ਵੀ ਅੱਜ ਬਣਾਵਾਂ, ਕਹਿੰਦਾ ਮੈਂ ਅੱਜ ਨਾ ਬਣਾਇਓ, ਕਿਉਂਕਿ ਕੱਲ੍ਹ ਇਹ ਰੋ ਰਿਹਾ ਤਾ, ਕਹਿੰਦਾ ਮੈਂ ਸਕੂਲ ਨਹੀਂ ਜਾਣਾ। ਜਿਉਂ ਜਿਉਂ ਬੜਾ ਹੋ ਰਿਹਾ ਇਹਦਾ ਕੰਮ ਖਰਾਬ ਹੋ ਰਿਹਾ, ਸਕੂਲ ਨਹੀਂ ਇਹ ਜਾਂਦਾ ਬੀਬੀ। ਕੱਲ੍ਹ ਰੋਣ ਰੋਵੇ ਅੰਦਰ।
ਕਿਉਂ ਫਿਰ ਮੈਂ ਕਿਹੜਾ ਛੁੱਟੀ ਮਾਰ ਕੇ ਬੈਠ ਗਿਆ ਸੀ।
ਲੈ ਸਮਝਾਇਆ ਤੈਨੂੰ ਫਿਰ ਵੀ ਹੁਣ ਅੱਗੇ ਛੁੱਟੀਆਂ ਹੀ ਆ, ਕੋਈ ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ, ਦੇ ਛੁੱਟੀ, ਦੇ ਛੁੱਟੀ, ਦੇ ਛੁੱਟੀ, ਛੁੱਟੀ ਪਰ ਛੁੱਟੀ। ਹਾਂ ਬਾਏ। ਹੋਰ ਪੜ੍ਹਾਈ, ਬੀਬੀ ਕਹਿੰਦੀ ਪੜ੍ਹਾਈ ਕਰ ਲੈ, ਪੜ੍ਹਾਈ ਤੇਰੇ ਕੰਮ ਆਊਗੀ। ਹਾਂ, ਅੱਜ ਕਹਿੰਦਾ ਮੇਰਾ ਵਲੋਗ ਬਣਾਓ, ਕਿਉਂਕਿ ਅੱਜ ਇਹ ਦੰਦ ਕੱਢ ਰਿਹਾ ਹੈ। ਲੋ ਉਰੇ ਤੇ ਆਪਾਂ ਤੋੜ ਲਈਏ ਦੋ ਆ। ਸਾਡੀਆਂ ਮਿਰਚਾਂ 'ਚ ਦੇਖੋ ਕਬਾੜ ਕਿੰਨਾ ਹੋ ਗਿਆ, ਇਹ ਵੀ ਹੁਣ ਪੱਟਣਾ ਹੈ। ਮੌਸਮ ਠੰਡਾ ਹੈ, ਹੁਣ ਪੱਟ ਦਾਂਗੇ। ਮਿਰਚਾਂ ਬਾਈ ਇੰਨੀਆਂ ਕੌੜੀਆਂ ਏ ਨਾ, ਖਾ ਕੇ ਦੇਖ ਲਓ ਇੱਕ ਮਿਰਚ ਧੂੰਆਂ ਕਢਾ ਦੂਗੀ, ਇੰਨੀ ਮਿਰਚ ਹੈ। ਇਹ ਹੁਣ ਅਸੀਂ ਦਹੀਂ 'ਚ ਪਾਉਣ ਨੂੰ ਕੱਟ ਕੇ ਰੱਖਦੇ ਹਾਂ। ਬਹੁਤ ਮਿਰਚ ਹੈ, ਮਿਰਚਾਂ ਇੰਨੀਆਂ ਇੰਨੀਆਂ ਏ ਪਰ ਹੱਦ ਨਾਲੋਂ ਜ਼ਿਆਦਾ ਕੌੜੀਆਂ ਨੇ। ਲਓ ਜੀ, ਮੈਂ ਆਪਣੀ ਰੋਟੀ ਲੈ ਆਈ, ਆ ਦੇਖੋ।
ਰੋਟੀ ਲੈ ਆਈ, ਬਸ ਇੱਕ ਨਾ ਸਵਾ ਕੁ ਰੋਟੀ ਚੂਰੀ ਆ, ਬਸ ਸਵਾ ਕੁ ਰੋਟੀ ਚੂਰੀ ਆ, ਉਹ ਵੀ ਚੂਰ ਕੇ ਖਾਊਂਗੀ ਵੀ ਐਨ ਗਲ ਜੇ, ਕਿਉਂਕਿ ਉਹ ਵੀ ਮੈਂ ਜਿਵੇਂ ਖਾਣਾ ਪੀਣਾ ਜਦ ਕੁਛ ਉਹ ਹੋ ਜਾਂਦਾ ਹੈ ਵੀ ਹੁਣ ਕਈ ਦਿਨ ਹੋ ਗਏ ਨਾ ਚੱਲ ਰਿਹਾ, ਤਾਂ ਕਰਕੇ ਥੋੜ੍ਹਾ ਜਿਹਾ ਖਾਣਾ ਪੀਣਾ ਮੈਂ ਊਂ ਵੀ ਘਟਾਇਆ ਵਾ ਹੀ ਹੈ। ਇੱਕ ਵਾਰੀ ਵਜਨ ਸੈੱਟ ਆ ਗਿਆ ਵੀ ਫਿਰ ਉਹ ਤੋਂ ਬਾਅਦ ਆਪਣਾ ਬਸ ਜਿਵੇਂ ਸਵੇਰੇ ਦੋ ਰੋਟੀਆਂ ਆਪਣੀਆਂ, ਸ਼ਾਮ ਨੂੰ ਦੋ ਰੋਟੀਆਂ ਬਸ। ਉਹ ਤਾਂ ਖਾਂਦੀ ਵੀ ਅੱਗੇ ਦੋ ਦੋ ਹੀ ਤੀਆਂ, ਹੁਣ ਵੀ ਹੋਰ ਥੋੜ੍ਹੀ ਜਿਹੀ ਘਟਾਤੀਆਂ, ਹੋਰ ਚੀਜ਼ ਖਾਈ ਜਾਂਦੇ ਆ, ਜਿਵੇਂ ਫਰੂਟ ਵਗੈਰਾ ਖਾ ਲੈਂਦੇ ਹੁੰਦੇ ਆ। ਇਹੋ ਜਿਹੀ ਵੀ ਗੱਲ ਨਹੀਂ ਹੈਗੀ ਵੀ ਖਾਂਦੇ ਹੀ ਕੁਛ ਨਹੀਂ, ਖਾਂਦੇ ਹੈ, ਫਰੂਟ ਖਾ ਰਹੇ ਹੈ, ਖਾਈ ਜਾਂਦੇ ਆ, ਵਧੀਆ ਲੱਗਦੇ ਨੇ ਹੁਣ ਤਾਂ ਚਲੋ, ਕਿਉਂਕਿ ਇਹ ਮੌਸਮ ਵੀ ਇਹੀ ਜਿਹੀ ਹੋਈ ਪਈ ਹੈ ਨਾ ਵੀ ਇਹ ਠੀਕ ਚੰਗੇ ਭਲੇ ਬੰਦੇ ਨੂੰ ਬਿਮਾਰ ਕਰ ਰਹੀ ਆ। ਬਸ ਅੱਜ ਦੀ ਵੀਡੀਓ ਨਾ ਮੇਰੀ ਇੱਥੇ ਤੱਕ ਸੀਗੀ। ਇੰਨਾ ਵਲੌਗ ਅੱਜ ਮੇਰੇ ਤੇ ਬਣਿਆ ਨਹੀਂ ਹੈਗਾ, ਨਾਲ ਮੇਰਾ ਜੀ ਕਰ ਰਿਹਾ ਬਣਾਉਣ ਨੂੰ, ਕਿਉਂਕਿ ਹੁਣ ਮੈਂ ਰੋਟੀ ਖਾ ਕੇ ਬਸ ਪਹਿਲਾਂ ਕੰਮ ਲੱਗੂੰਗੀ, ਕਿਉਂਕਿ ਮੈਂ ਰਾਤ ਵੀ ਨਹੀਂ ਨਾ ਰੋਟੀ ਖਾਈ ਹੈਗੀ, ਹੁਣ ਖਾ ਰਹੀ ਹਾਂ। ਅਤੇ ਹੁਣ ਬਸ ਮੈਂ ਰੋਟੀ ਖਾ ਕੇ ਆਪਦਾ ਕੰਮ ਲੱਗਦੀ ਹਾਂ, ਹੌਲੀ ਹੌਲੀ ਕਰੂੰਗੀ ਸਾਰਾ, ਕਿਉਂਕਿ ਹੁਣ ਦੇਖੋ ਸਾਰਾ ਕੰਮ ਹੈ, ਹੁਣ ਮੰਮੀ ਇੰਨਾ ਇਕੱਲੀ ਨਹੀਂ ਕਰ ਸਕਦੀ, ਇਸ ਕਰਕੇ ਮੈਂ ਕਰਨਾ ਤਾਂ ਪਊਗਾ ਨਾਲ, ਕਿਉਂਕਿ ਉਹ ਵੀ ਜਦ ਕਦੇ ਬਿਮਾਰ ਹੋ ਜਾਂਦੀ ਹੈ ਤਾਂ ਉਹ ਵੀ ਹੈ ਨਾ ਕਰਦੀ ਆ। ਪਰ ਇਹਦਾ ਮਤਲਬ ਐ ਨਹੀਂ ਜੇ ਆਪਾਂ ਬਿਮਾਰ ਆ ਤਾਂ ਆਪਾਂ ਬੈੱਡ 'ਤੇ ਪੈ ਜਾਈਏ, ਕੰਮ ਤਾਂ ਕਰਨਾ ਹੀ ਹੈ। ਚਲੋ ਜੀ, ਹੁਣ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਵੀਡੀਓ ਨੂੰ ਲਾਈਕ ਕਰਿਓ ਤੇ ਇੱਕ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਮਿਲਾਂਗੇ ਅਗਲੇ ਵਲੋਗ 'ਚ।